ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੇ, ਦੇਖੈ ਦੇਖੈ ਸੁਣੈ ਬੋਲੇ, ਦੌੜਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਦੌੜਿਓ ਫਿਰਤ ਹੈ, ਕੈਸੇ ਨਚਤ ਹੈ, ਕੈਸੇ ਨਚਤ ਹੈ।
ਭਗਤ ਰਵਿਦਾਸ ਜੀ ਦੇ ਇਸ ਬਹੁਤ ਹੀ ਪਿਆਰੇ ਸ਼ਬਦ ਵਿੱਚ ਭਗਤ ਜੀ ਨੇ ਮਨੁੱਖਾ ਸਰੀਰ ਦਾ ਇਸ ਧਰਤੀ ਤੇ ਆਉਣ ਦਾ ਮਨੋਰਥ ਬੜੇ ਹੀ ਸੁੰਦਰ ਤੇ ਆਸਾਨ ਸ਼ਬਦਾਂ ਦੇ ਵਿੱਚ ਸਮਝਾਇਆ ਹੈ। ਉਹ ਆਖਦੇ ਹਨ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਨੁੱਖ ਦਾ ਸਰੀਰ ਮਿੱਟੀ ਦਾ ਪੁਤਲਾ ਹੈ ਜੋ ਨੱਚਦਾ ਫਿਰਦਾ ਹੈ। ਦੇਖੈ ਦੇਖੈ ਸੁਣੇ ਬੋਲੇ ਦੌੜਿਓ ਫਿਰਤ ਹੈ। ਮਨੁੱਖ ਦੀ ਦੌੜ ਭੱਜ ਕੇਵਲ ਤਾਂ ਕੇਵਲ ਆਪਣੇ ਧੀਆਂ ਪੁੱਤਾਂ, ਧਨ ਦੌਲਤ, ਐਸ਼ ਆਰਾਮ ਅਤੇ ਮਾਇਆ ਮੋਹ ਦੇ ਚਸਕਿਆਂ ਤੱਕ ਹੀ ਹੈ। ਐਸੇ ਚਸਕਿਆਂ ਨੂੰ ਦੇਖਣ ਅਤੇ ਸੁਣਨ ਦੇ ਲਈ ਉਹ ਦੌੜਿਆ ਫਿਰਦਾ ਹੈ। ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਬ ਇਹ ਸਾਰੇ ਮਾਇਆ ਦੇ ਨਾਸ਼ਵਾਨ ਪਦਾਰਥਾਂ ਨੂੰ ਪਾ ਲੈਂਦਾ ਹੈ ਤਾਂ ਇਹ ਅਹੰਕਾਰ ਦੇ ਵਿੱਚ ਫੁੱਲਿਆ ਫਿਰਦਾ ਹੈ, ਔਰ ਜਦੋਂ ਇਸ ਤੋਂ ਵਿਛੁੜਦਾ ਹੈ ਤਾਂ ਰੋਂਦਾ ਹੈ, ਦੁਖੀ ਹੁੰਦਾ ਹੈ। ਮਨ ਬਚ ਕਰਮ ਰਸ ਕਸਹਿ ਲੁਭਾਨਾ। ਇਹ ਆਪਣੇ ਮਨ, ਵਚਨ, ਭੈੜੇ ਕਰਮਾਂ ਅਤੇ ਭੈੜੀਆਂ ਕਰਤੂਤਾਂ, ਰਸਾਂ ਕਸਾਂ ਦੇ ਸਵਾਦਾਂ ਅਤੇ ਚਸਕਿਆਂ ਦੇ ਵਿੱਚ ਡੁੱਬਿਆ ਰਹਿੰਦਾ ਹੈ। ਬਿਨਸ ਗਿਆ ਜਾਇ ਕਹੂੰ ਸਮਾਨਾ। ਜਦੋਂ ਇਹ ਮਿੱਟੀ ਦਾ ਪੰਜ ਭੂਤਕ ਸਰੀਰ ਬਿਨਸ ਜਾਂਦਾ ਹੈ ਤਾਂ ਇਹ ਕਿੱਥੇ ਜਾ ਸਮਾਉਂਦਾ ਹੈ? ਜਿਸ ਪ੍ਰਭੂ ਤੋਂ ਇਹ ਵਿਛੜਿਆ ਸੀ, ਇਸ ਨੂੰ ਤਾਂ ਉਸੇ ਵਿੱਚ ਸਮਾਉਣਾ ਚਾਹੀਦਾ ਸੀ, ਪਰ ਇਹ ਤਾਂ ਕੁਥਾਹੇ ਰੁਲਦਾ ਫਿਰਦਾ ਹੈ। ਕਹਿ ਰਵਿਦਾਸ ਬਾਜੀ ਜਗ ਭਾਈ। ਰਵਿਦਾਸ ਜੀ ਸਮਝਾਉਂਦੇ ਹਨ ਕਿ ਹੇ ਭਾਈ, ਇਹ ਸੰਸਾਰ ਤਾਂ ਇੱਕ ਬਾਜੀ ਹੈ, ਖੇਡ ਹੈ। ਬਾਜੀਗਰ ਸਾਨੂੰ ਖੇਡਾਂ ਖਿਡਾ ਰਿਹਾ ਹੈ। ਬਾਜੀਗਰ ਸਿਉ ਮੋਹਿ ਪ੍ਰੀਤ ਬਣ ਆਈ। ਮੇਰੀ ਪ੍ਰੀਤ ਤਾਂ ਖੇਡਾਂ ਖਿਡਾਉਣ ਵਾਲੇ ਬਾਜੀਗਰ ਦੇ ਨਾਲ ਬਣ ਗਈ ਹੈ। ਮੇਰੀ ਪ੍ਰੀਤ ਤਾਂ ਮਿੱਟੀ ਦੇ ਖਿਡੌਣੇ ਬਣਾਉਣ ਵਾਲੇ ਪਰਮਾਤਮਾ ਦੇ ਨਾਲ ਬਣ ਗਈ ਹੈ। ਆਪਾਂ ਵੀ ਮਾਇਆ ਦੀ ਨੱਠ ਭੱਜ ਵਿੱਚ ਖਚਿਤ ਨਾ ਹੋਈਏ। ਮਨ ਅਤੇ ਤਨ ਨੂੰ ਟਿਕਾਉਣ ਦੇ ਲਈ ਪ੍ਰੀਤ ਪ੍ਰਭੂ ਦੇ ਚਰਨਾਂ ਦੇ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।